ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਸੂਬਾ ਕੋਰ ਕਮੇਟੀ ਵੱਲੋਂ ਕੇਂਦਰ ਦੇ ਸੱਦਾ ਪੱਤਰ ਬਾਰੇ ਫੈਸਲਾ ਕੀਤਾ ਗਿਆ, ਜਿਸ ਦੀ ਜਾਣਕਾਰੀ ਪ੍ਰੈਸ ਨੂੰ ਦਿੰਦਿਆਂ ਸੂਬਾ ਪ੍ਰਧਾਨ ਸਤਨਾਮ ਸਿੰਘ ਪੰਨੂ, ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਮੋਦੀ ਸਰਕਾਰ ਦੇ ਇਸ ਦਾਅਵੇ ਨਾਲ ਜਥੇਬੰਦੀ ਸਹਿਮਤ ਨਹੀਂ ਹੈ ਕਿ ਅੰਦੋਲਨ ਇਕੱਲੇ ਪੰਜਾਬ ਦੇ ਕਿਸਾਨ ਕਰ ਰਹੇ ਹਨ, ਬਾਕੀ ਸਟੇਟਾਂ ਦੇ ਨਹੀਂ। ਇਸ ਲਈ ਗੱਲਬਾਤ ਦਾ ਸੱਦਾ ਪੰਜਾਬ ਦੀਆਂ 32 ਜਥੇਬੰਦੀਆਂ ਨੂੰ ਭੇਜ ਰਹੇ ਹਨ, ਜਦਕਿ ਉੱਤਰਾਖੰਡ, ਯੂਪੀ, ਹਰਿਆਣਾ ਤੇ ਦੇਸ਼ ਦੇ ਵੱਡੇ ਹਿੱਸੇ ਇਸ ਸੰਘਰਸ਼ ਵਿੱਚ ਸ਼ਾਮਲ ਹੋ ਕੇ ਖੇਤੀ ਬਿੱਲਾਂ ਦਾ ਵਿਰੋਧ ਕਰ ਰਹੇ ਹਨ। ਇਸ ਲਈ ਕੇਂਦਰ ਸਰਕਾਰ ਨੂੰ ਪੰਜਾਬ ਦੀਆਂ 32 ਜਥੇਬੰਦੀਆਂ ਦੇ ਨਾਲ ਦੇਸ਼ ਦੀਆਂ ਦੂਜੀਆਂ ਜਥੇਬੰਦੀਆਂ ਦੀ ਬਣੀ ਕਮੇਟੀ ਨੂੰ ਵੀ ਸੱਦਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਦਾ ਇਹ ਬਿਆਨ ਦੇਣਾ ਕਿ ਖੇਤੀ ਬਿੱਲ ਠੀਕ ਹਨ, ਇਹ ਫੈਸਲਾ ਗੱਲਬਾਤ ਤੋਂ ਪਹਿਲਾਂ ਹੀ ਸੁਣਾ ਦਿੱਤਾ ਗਿਆ ਹੈ। ਕਿਸਾਨਾਂ ਖਿਲਾਫ ਸਿੰਘੂ ਬਾਰਡਰ ਤੇ ਕੇਸ ਦਰਜ ਕੀਤੇ ਹਨ, ਇਸ ਲਈ ਜਥੇਬੰਦੀ ਮੀਟਿੰਗ ਵਿੱਚ ਸ਼ਾਮਲ ਨਹੀਂ ਹੋਵੇਗੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਕੱਲ 32 ਪੰਜਾਬ ਦੀਆਂ ਜਥੇਬੰਦੀਆਂ ਨੂੰ ਸੱਦਾ ਆਇਆ, ਜਿਨ੍ਹਾਂ 'ਚ 30 ਜਥੇਬੰਦੀਆਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਬੀਕੇਯੂ ਉਗਰਾਹਾਂ, ਇਹ 32 ਸੰਗਠਨਾਂ ਨੂੰ ਸੱਦਾ ਆਇਆ ਵਾ ਤੇ ਦੇਰ ਰਾਤ ਸੱਦਾ ਦਿੱਤਾ ਹੋਇਆ। ਇਸੇ ਕਰਕੇ ਸ਼ਾਇਦ ਦੇਰ ਰਾਤ ਚਿੱਠੀ ਕੱਢੀ ਹੋਊਗੀ ਵੀ ਪਤਾ ਨਾ ਲੱਗ ਜਾਏ। ਸਾਡੇ ਸੰਗਠਨ ਨੂੰ ਤੇ ਕਦੀ ਸਰਕਾਰ ਵੱਲੋਂ ਕੋਈ ਸਿੱਧੀ ਚਿੱਠੀ ਨਹੀਂ ਕਿਸੇ ਪਾਸਿਓਂ ਆਈ, ਮੀਡੀਆ ਰਾਹੀਂ ਜ਼ਿਆਦਾ ਪਤਾ ਲੱਗਦਾ ਵਾ। ਜੇ ਜਥੇਬੰਦੀਆਂ ਨੂੰ ਚਿੱਠੀ ਕੱਢਣੀ ਹੋਵੇ ਤਾਂ ਸਾਰੀਆਂ ਨੂੰ ਸਿੱਧੀ ਉਹਨਾਂ ਨੂੰ ਚਿੱਠੀ ਸਰਕਾਰ ਨੂੰ ਪਾਉਣੀ ਚਾਹੀਦੀ ਆ। ਇਹ ਤੋਂ ਗਾਹਾਂ ਇਹਦੇ ਵਿੱਚ ਜਿਹੜੇ ਦੇਸ਼ ਦੀਆਂ, ਜਿਵੇਂ ਹਰਿਆਣੇ ਦੇ ਹਜ਼ਾਰਾਂ ਲੋਕ ਸੰਘਰਸ਼ ਕਰ ਰਹੇ ਆ, ਯੂਪੀ ਦੇ ਆ, ਉੱਤਰਾਖੰਡ ਦੇ ਆ, ਹੋਰਨਾਂ ਹਿੱਸਿਆਂ ਤੋਂ ਵੀ ਬਹੁਤ ਵੱਡਾ ਹਿੱਸਾ ਦਿੱਲੀ 'ਚ ਕੁਝ ਪਹੁੰਚ ਚੁੱਕਾ, ਕੁਝ ਪਹੁੰਚ ਰਿਹਾ ਵਾ। ਸੋ ਉਹਨਾਂ ਸਾਰੇ ਹਿੱਸਿਆਂ ਨੂੰ ਜੇ 32 ਜਥੇਬੰਦੀਆਂ ਸੱਦ ਲਈਆਂ ਤੇ 500 ਜਥੇਬੰਦੀਆਂ ਦੀ ਇੱਕ ਕਮੇਟੀ ਆ 5-7 ਮੈਂਬਰਾਂ ਦੀ ਬਣੀ ਹੋਈ ਆ। ਜਿਹੜੇ ਪੰਜਾਬ ਵਾਲੇ ਤੁਸੀਂ ਪਹਿਲੋਂ ਸੱਦ ਲਏ, ਉਹਨਾਂ ਨੂੰ ਛੱਡ ਕੇ ਕੋਈ ਦੋ ਚਾਰ ਤੁਹਾਨੂੰ ਹੋਰ ਸੱਦਣੇ ਪੈਣੇ ਸੀਗੇ, ਉਹਨਾਂ ਨੂੰ ਵੀ ਸੱਦ ਲੈਂਦੇ ਹੋ ਤਾਂ ਕੋਈ ਵੱਡੀ ਗੱਲ ਸੀਗੀ। ਇੱਕ ਤਾਂ ਸਾਰੇ ਦੇਸ਼ ਦੇ ਸੰਗਠਨਾਂ ਨੂੰ ਨਾ ਸੱਦ ਕੇ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਕਿਸਾਨਾਂ ਮਜ਼ਦੂਰਾਂ ਦਾ। ਤੇ ਜੇ ਅਸੀਂ ਇਸ ਮੀਟਿੰਗ ਵਿੱਚ ਜਾਂਦੇ ਹਾਂ ਤੇ ਮੰਨ ਕੇ ਜਾਵਾਂਗੇ ਵੀ ਇਕੱਲਾ ਅੰਦੋਲਨ ਪੰਜਾਬ ਚੱਲ ਰਿਹਾ, ਜੋ ਕੇਂਦਰ ਸਾਜ਼ਿਸ਼ ਕਰਨਾ ਚਾਹ ਰਿਹਾ ਵਾ। ਇਹ ਤੋਂ ਗਾਹਾਂ ਜਿਹੜਾ ਬਰਾੜੀ ਦੇ ਵਿੱਚ ਇੱਕ ਫੈਸਲਾ ਕੰਡੀਸ਼ਨ ਲਾਈ ਸੀ, ਕੁਝ ਜਥੇਬੰਦੀਆਂ ਦਾ ਆਇਆ ਸੀਗਾ ਵੀ ਉੱਥੋਂ ਸਾਡੇ ਬੰਦੇ ਆਉਣ ਦਿੱਤੇ ਜਾਣ, ਇਹ ਵੀ ਨਾਲ ਦੀ ਨਾਲ ਆ। ਇਹ ਤੋਂ ਗਾਹਾਂ ਪ੍ਰਧਾਨ ਮੰਤਰੀ ਜਿਹੜਾ ਬਿਆਨ ਆ ਗਿਆ ਵੀ ਸਾਡੇ ਖੇਤੀ ਦੇ ਤਿੰਨ ਕਾਨੂੰਨ ਭਲਾਈ ਵਾਸਤੇ ਆ, ਤੋਂ ਮੀਟਿੰਗ ਤੋਂ ਪਹਿਲੋਂ ਫੈਸਲਾ ਤਾਂ ਉਹਨਾਂ ਸੁਣਾ ਹੀ ਦਿੱਤਾ। ਹੁਣ ਪ੍ਰਧਾਨ ਮੰਤਰੀ ਦੇ ਵਿਰੁੱਧ ਕੋਈ ਵੀ ਮੰਤਰੀ ਜਾ ਨਹੀਂ ਸਕਦਾ, ਫਿਰ ਵੀ ਗੱਲਬਾਤ ਹੋਣੀ ਚਾਹੀਦੀ ਆ। ਇਹ ਤੋਂ ਗਾਹਾਂ ਪ੍ਰਧਾਨ ਮੰਤਰੀ ਜੀ ਲਗਾਤਾਰ ਗੁੰਮਰਾਹ ਕਰ ਰਹੇ ਦੇਸ਼ ਨੂੰ, ਔਰ ਦੇਸ਼ ਦੇ ਇੱਕ ਚੈਨਲਾਂ ਤੇ ਇੱਕ ਵੱਡੇ ਹਿੱਸੇ ਤੇ, ਪੰਜਾਬੀ ਚੈਨਲਾਂ ਤੇ ਪਤਾ ਲੱਗ ਗਿਆ, ਉਹ ਕਹਿ ਰਹੇ ਨੇ ਵੀ ਕਿਸਾਨਾਂ ਨੂੰ ਮੰਡੀਆਂ ਵਿੱਚ ਟੈਕਸ ਲੱਗਦਾ। ਕਿਸਾਨਾਂ ਨੂੰ ਕੋਈ ਟੈਕਸ ਨਹੀਂ ਲੱਗਦਾ, ਕੱਲੀ ਲੇਬਰ ਲੱਗਦੀ ਆ, ਲਵਾਈ ਛਨਾਈ ਲੱਗਦੀ ਆ। ਜੇ ਕੰਮ ਅਸੀਂ ਘਰਾਂ 'ਚ ਕਰਾਈਏ ਤੇ ਇੱਥੇ ਮਹਿੰਗਾ ਪੈ ਜਾਊਗਾ। ਸੋ ਜਿੱਥੇ ਸਰਕਾਰੀ ਖਰੀਦ ਪੰਜਾਬ, ਹਰਿਆਣਾ ਤੇ ਯੂਪੀ ਦੇ ਕੁਝ ਇਲਾਕਿਆਂ 'ਚ ਹੁੰਦੀ ਆ, ਉੱਥੇ ਕਿਸਾਨਾਂ ਦੇ ਹਾਲਾਤ ਭਾਵੇਂ ਜਿੰਨੇ ਚੰਗੇ ਚਾਹੀਦੇ ਓਨੇ ਨਹੀਂ ਹੈਗੇ, ਪਰ ਜਿੰਨਾ ਥਾਵਾਂ ਤੇ ਸਰਕਾਰੀ ਖਰੀਦ ਨਹੀਂ ਹੁੰਦੀ, ਉਹਨਾਂ ਨੂੰ ਚੰਗੇ ਹਾਲਾਤ ਨੇ। ਸੋ ਜਿੰਨਾ ਸੂਬਿਆਂ ਦੇ ਵਿੱਚ ਸਰਕਾਰੀ ਖਰੀਦ ਨਹੀਂ ਹੈਗੀ, ਉੱਥੇ ਜਿਹੜੀ ਵੀ ਵਸਤੂ ਵਿਕਦੀ ਆ, ਜਿਹੜੀਆਂ ਵੀ ਵਸਤੂਆਂ ਵਿਕਦੀਆਂ ਵਾ, ਉਹ MSP ਤੋਂ ਬਹੁਤ ਥੱਲੇ 300-400 ਰੁਪਈਆ ਘੱਟ ਰੇਟ ਤੇ ਵਿਕਦੀਆਂ। ਸੋ 2018 ਦੇ ਵਿੱਚ ਹੀ ਭਾਜਪਾ ਦੇ ਨੀਤੀ ਆਯੋਗ ਨੇ ਸਿਫਾਰਿਸ਼ ਕਰ ਦਿੱਤੀ ਸੀ ਵੀ ਇਹ ਜਿਹੜੀ ਖਰੀਦ ਆ ਝੋਨੇ ਦੀ, ਇਹ ਨਹੀਂ ਜਾਰੀ ਰਹਿਣੀ ਚਾਹੀਦੀ। 2019 ਦੇ ਵਿੱਚ ਆਪਣਾ ਸੀਤਾਰਮਨ ਜੀ ਦਾ ਬਿਆਨ ਸੀਗਾ, ਤੋਂ ਇਹ ਤੋਂ ਗਾਹਾਂ ਜੂਨ ਦੇ ਵਿੱਚ ਗਡਕਰੀ ਜੀ ਦਾ ਬਿਆਨ ਸੀਗਾ ਵੀ MSP ਜਿਹੜੀ ਆ ਦੇਸ਼ ਦੇ ਜਿਹੜੀ ਆਰਥਿਕਤਾ ਉਹਦੇ ਲਈ ਸਭ ਤੋਂ ਵੱਡਾ ਖਤਰਾ ਵਾ। ਸੋ ਇਹ ਬਿੱਲੀ ਥੈਲੇ ਚੋਂ ਬਾਹਰ ਤਾਂ ਨਿਕਲ ਹੀ ਆਈ ਸੀਗੀ। ਸੋ ਇਸ ਕਰਕੇ ਭਰਾਓ, ਮੀਡੀਆ 'ਚ ਇਹ ਨਾ ਆਵੇ ਵੀ ਅਸੀਂ ਗੱਲਬਾਤ ਠੁਕਰਾਤੀ ਆ। ਗੱਲਬਾਤ ਨਹੀਂ ਠੁਕਰਾਉਂਦੇ, ਗੱਲਬਾਤ ਕਰਨਾ ਚਾਹੁੰਦੇ ਆ, ਪਰ ਸਾਡੇ ਵਿੱਚ ਤੁਸੀਂ ਫੁੱਟ ਪਾਉਣਾ ਚਾਹੋ, ਇਹ ਫੁੱਟ ਨਹੀਂ ਬਰਦਾਸ਼ਤ ਹੈਗੀ।
ਉੱਥੇ ਹੀ ਸੂਬਾ ਆਗੂ ਜਸਵੀਰ ਸਿੰਘ ਪਿੱਦੀ, ਸੁਖਵਿੰਦਰ ਸਿੰਘ ਸਬਰਾ, ਲਖਵਿੰਦਰ ਸਿੰਘ ਵਰਿਆਮ ਦੀ ਅਗਵਾਈ ਵਿੱਚ ਦਿੱਲੀ ਦੇ ਕੁੰਡਲੀ ਬਾਰਡਰ ਤੇ ਮੋਰਚਾ ਜਾਰੀ ਹੈ। ਮੋਰਚੇ ਵਿੱਚ ਵੀ ਮੀਟਿੰਗ ਵਿੱਚ ਨਾ ਜਾਣ ਦਾ ਐਲਾਨ ਕਰ ਦਿੱਤਾ ਗਿਆ ਹੈ। ਮੰਗਲਵਾਰ ਨੂੰ ਰੇਲ ਰੋਕੋ ਅੰਦੋਲਨ ਨੂੰ ਜੰਡਿਆਲਾ ਗੁਰੂ ਵਿਖੇ 70ਵਾਂ ਦਿਨ ਹੋ ਗਿਆ ਹੈ। ਦਰਅਸਲ ਇਹ ਅੰਦੋਲਨ ਖੇਤੀ ਬਿੱਲ ਰੱਦ ਕਰਵਾਉਣ ਤੱਕ ਜਾਰੀ ਰਹੇਗਾ। ਕਿਸਾਨਾਂ ਮਜ਼ਦੂਰਾਂ ਨੂੰ ਖੁੱਲ੍ਹਾ ਸੱਦਾ ਦਿੰਦਿਆਂ ਕਿਹਾ ਕਿ 11 ਦਸੰਬਰ ਨੂੰ ਕਿਸਾਨਾਂ ਮਜ਼ਦੂਰਾਂ ਦੇ ਵੱਡੇ ਜਥੇ ਹਜ਼ਾਰਾਂ ਟਰੈਕਟਰ ਟਰਾਲੀਆਂ ਤੇ ਫਿਰੋਜ਼ਪੁਰ ਤੋਂ ਰਵਾਨਾ ਹੋਣਗੇ। Jagbani ਟੀਵੀ ਚੰਡੀਗੜ੍ਹ ਲਈ ਅੰਮ੍ਰਿਤਸਰ ਤੋਂ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ।